ਉਹ 100 ਵੀ ਮੈਨੂੰ ਲੱਗਦਾ ਮੈਂ ਪਾਇਆ ਸੀ, ਕਿੱਧਰ ਪਾਇਆ?
ਉੱਥੇ ਚੈਨੇ ਨੂੰ ਦੇਣਾ ਉੱਥੇ। ਚੱਲ ਕੋਈ ਨਹੀਂ, ਆ ਜਾ। ਇਹ ਕਾਲਾ ਪੁੱਤ। ਮੈਂ ਇਧਰ ਦੁਕਾਨ 'ਚ, ਦੁਕਾਨ 'ਚ। ਉਹ ਸ਼ੋਰ ਕਿੱਧਰ ਗਿਆ? ਨਾ ਲੰਘੇ। ਨਹੀਂ ਯਾਰ, ਮਗਰ ਹੋਊ। ਹਾਂ ਓਏ, ਕੱਲੀ ਨਾ ਮਨਵੀਰ ਦੀ ਪੈਂਟ ਵੱਡੀ ਵੀ। ਉਹ ਮੈਂ ਤੜਕੇ ਵੱਢ ਕੇ ਤੇ ਥੱਲੋਂ ਲੇੜਤੀ। ਤੇ ਇਹਨਾਂ ਦੇ ਪੂਰੇ ਸੈੱਟ ਆਏ। ਨਹੀਂ, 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 ਜੱਟੀ ਬਹੁਤ ਆਏ ਆ ਯਾਰ ਇਹਨਾਂ ਦੇ। ਇਹਨਾਂ ਦੇ ਨਾਲ ਦੀ ਦੀਦੀ ਜੱਚਦੀ ਬਹੁਤ ਆ ਇਹਦੇ। ਇਹਦੇ ਮਿਲ ਜੂ ਨਾ। ਜਾਂ ਚੱਲੇ ਆਉਣੇ ਉਧਰ ਨੂੰ, ਆ ਜਾ। ਉਹ ਆਏ ਆ, ਪਤਾ ਉੱਥੇ ਚੈਨੇ ਨੂੰ ਦੇ ਦਿਆਂਗੇ, ਉੱਥੇ ਲੰਗਰ ਚ ਪਾਉਣੇ ਆ, ਪਤਾ।
ਆਖ ਮਤੀ ਦਾਤਾ ਕਰੋ ਉਪਕਾਰ ਜੀ, ਤਾਰ ਦੇਵੋ ਸਾਨੂੰ ਹੈ ਅਰਜ਼ ਵਾਰ ਵਾਰ ਜੀ। ਆਖ ਮਤੀ ਦਾਤਾ ਕਰੋ ਉਪਕਾਰ ਜੀ, ਸਾਨੂੰ ਹੈ ਅਰਜ਼ ਵਾਰ ਵਾਰ ਜੀ। ਮੁਕਤੀ ਦੀ ਮੰਜ਼ਿਲ, ਮੁਕਤੀ ਦੀ ਮੰਜ਼ਿਲ ਬਤਾ ਬਾਦਸ਼ਾਹ, ਬੰਦਗੀ ਦੀ ਖੈਰ ਝੋਲੀ ਪਾ ਪਾਤਸ਼ਾਹ ਵਾਹਿਗੁਰੂ, ਬੰਦਗੀ ਦੀ ਖੈਰ ਝੋਲੀ ਪਾ ਪਾਤਸ਼ਾਹ ਵਾਹਿਗੁਰੂ, ਬੰਦਗੀ ਦੀ ਖੈਰ ਝੋਲੀ ਪਾ ਪਾਤਸ਼ਾਹ।
ਉਹ ਗਲਾਸ ਨਹੀਂ ਕੋਈ, ਗਲਾਸ ਨਹੀਂ ਰੱਖੇ।
ਪਰਮ ਸਨਮਾਨਯੋਗ ਗੁਰੂ ਸਵਾਰੀ ਖਾਲਸਾ ਜੀ, ਆਓ ਸਤਿਗੁਰੂ ਸੱਚੇ ਪਾਤਸ਼ਾਹ ਬਾਜਾਂ ਵਾਲੇ ਮਾਹੀ ਦਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਨਗਰ ਦੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਯੂਨਿਟਾਂ ਦੀ ਆਵਾਜ਼ ਖੋਲ੍ਹ ਦੇ ਮਾੜੀ ਜਿਹੀ। ਵਾਹਿਗੁਰੂ। ਯੂਨਿਟਾਂ ਦੀ ਖੋਲ੍ਹ ਆਵਾਜ਼। ਵਾਹਿਗੁਰੂ, ਵਾਹਿਗੁਰੂ। ਥੋੜੀ ਕੁ ਇਕੋ ਲਾ ਦੇ ਨਾਲ।
ਗਲਾਸ ਹੀ ਨਹੀਂ ਆਇਆ, ਇੱਧਰੋਂ ਲੈ ਕੇ ਆਈਏ।
ਆਓ, ਸੰਗਤਾਂ ਦਾ ਬਹੁਤ ਵੱਡਾ ਇਕੱਠ ਹੈ।
ਉੱਥੇ ਯਾਰ ਗਲਾਸ ਹੀ ਹੈ ਨਹੀਂ, ਉਹ ਗਲਾਸਾਂ ਦਾ ਤਾਂ ਕਰ ਲਓ, ਗਲਾਸ ਹੀ ਹੈ ਨਹੀਂ ਉੱਥੇ, ਗਲਾਸ ਹੀ ਹੈ ਨਹੀਂ ਗੇ। ਆ ਪਾਈ ਜਾ, ਪਾਈ ਜਾ ਯਾਰ।
ਇਹਨਾਂ ਨੂੰ ਦੇਖ, ਆ ਫੜਾ ਯਾਰ ਉਰੇ।
ਗਲਾਸਾਂ ਦਾ ਇੰਤਜ਼ਾਮ ਰੱਖੋ, ਗਲਾਸ ਹੈ ਨਹੀਂ ਜਮਾਂ ਹੀ। ਨਹੀਂ, ਨਹੀਂ। ਆ ਜਾ ਪੁੱਤ।
ਇਤਿਹਾਸ ਦੀ ਕਦਰ ਨਾਲ।
ਉਹ ਵੇਖੀਂ, ਵੇਖੀਂ। ਮਾੜਾ ਮਗਰ ਦੇਖ, ਉਹਦਾ ਹੱਥ ਛੱਡ ਦੇ, ਕੋਈ ਨਹੀਂ, ਤੂੰ ਕਿਹੜਾ ਗੁਆਚਣਾ।
100 ਰੁਪਏ ਦਾ ਬਹੁਤ ਧੰਨਵਾਦ ਹੈ। ਸਰਪੰਚ ਬੀਬੀ ਅਮਰਜੀਤ ਕੌਰ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਹੈ, ਧੰਨਵਾਦ ਹੈ।
ਆਇਆ।
ਸਰਦਾਰ ਅਜੈਬ ਸਿੰਘ ਜੀ ਖਾਲਸਾ ਜੀ, ਉਹਨਾਂ ਵੱਲੋਂ 50 ਰੁਪਏ ਦੀ ਬਹੁਤ ਧੰਨਵਾਦ ਹੈ। ਗੋਬਿੰਦ 100 ਰੁਪਇਆ, ਰਾਜੂ ਸਿੰਘ ਕਮਾਲ ਸਿੰਘ, ਉਹਨਾਂ ਵੱਲੋਂ 50 ਰੁਪਏ, 50 ਰੁਪਏ ਰਾਜਾ ਸਿੰਘ ਜੀ ਗਰੇਵਾਲ, 100 ਰੁਪਇਆ ਸਰਦਾਰ।